yaar mere bich gaya লাগিয়ে রা <abei> ਸਰ ਫੜਦੇ ਦੇਖੀਏ ਫੜਦੇ ਥੈਂਕ ਯੂ ਸਰ ਥੈਂਕ ਯੂ ਸਰ ਦੇਖਿਓ ਪਲੀਜ਼ ਸਰ ਸਰ ਥੈਂਕ ਯੂ ਸਰ ਜਿਹੜਾ ਬੋਲਦੇ ਸੀ कंदे है तुम ਅਜਿਹਾ ਨਹੀਂ ਸਤ ਜੀ ਥੈਂਕ ਯੂ ਥੈਂਕ ਯੂ ਸਰ ਆਓ ਉਹਦੇ ਲਾਗੇ ਉਹਦੇ ਲਾਗੇ ਸਾਹਮਣੇ ਇੱਥੇ

protector of justice and we pledge to uphold not only the rights of the people but the rights of nature and future generations and today by planting this ਅੱਜ ਅਸੀਂ ਪੰਜਾਬ ਲੀਗਲ ਸਰਵਿਸ ਅਥਾਰਟੀ ਦੀ ਇਨਸਟਰਕਸ਼ਨ ਤੇ ਗਾਈਡੈਂਸ ਮੁਤਾਬਕ ਡਿਸਟ੍ਰਿਕਟ ਲੀਗਲ ਸਰਵਿਸ ਅਥਾਰਟੀ ਗੁਰਦਾਸਪੁਰ ਨੇ ਟ੍ਰੀ ਪਲਾਂਟੇਸ਼ਨ ਡਰਾਈਵ ਚ ਪੌਦੇ ਲਾਇਏ ਨੇ ਇਹ ਡਰਾਈਵ 5 ਜੂਨ ਤੋਂ ਲੈ ਕੇ 5 ਜੁਲਾਈ ਤੱਕ ਸੀ 1 ਮਹੀਨੇ ਲਈ ਅੱਗੇ ਫਰਦਰ ਐਕਸਟੈਂਡ ਕੀਤੀ ਗਈ ਆ ਇਹਦੇ ਦੌਰਾਨ ਅਸੀਂ ਵਾਤਾਵਰਨ ਨੂੰ ਹਰਿਆ ਭਰਿਆ ਰੱਖਣ ਲਈ ਸਾਡਾ ਟੀਚਾ ਡਿਸਟ੍ਰਿਕਟ ਲੀਗਲ ਸੌਸੀ ਅਥਾਰਟੀ ਗੁਰਦਾਸਪੁਰ ਦਾ ਕਰੀਬ 20000 ਉਹਦੇ ਲਾਉਣ ਦਾ ਹੈ ਕੱਲੇ ਇਹ ਬੂਟੇ ਲਾਉਣ ਦਾ ਹੀ ਨਹੀਂ ਇਹਨਾਂ ਨੂੰ ਬਾਅਦ ਵਿੱਚ ਇਹਨਾਂ ਦੀ ਸਾਂਭ ਸੰਭਾਲ ਦੇਖਭਾਲ ਕਰਨ ਦਾ ਵੀ ਸਾਡਾ ਟੀਚਾ ਹੈ ਸੋ ਇਹ ਅਸੀਂ ਗੁਰਦਾਸਪੁਰ ਚ ਅੱਜ ਅਸੀਂ ਕੋਰਟ ਕੰਪਲੈਕਸ ਦੇ ਅੰਦਰ ਇਹ ਡਰਾਈਵ ਸ਼ੁਰੂ ਕੀਤੀ ਹੈ। ਇਹ ਬਾਕੀ ਦੇ ਡਰਾਈਵ ਬਾਰੇ ਜੋ ਇਨਫੋਰਮੇਸ਼ਨ ਹੈ ਸਾਡੇ ਸੈਕਟਰੀ ਮਿਸਟਰ ਹਰਪ੍ਰੀਤ ਸਿੰਘ ਜੀ ਇਹ ਦੱਸਣਗੇ। ਅਸੀਂ ਟਾਰਗੇਟ ਅਚੀਵ ਕਰ ਲਿਆ ਸੀਗਾ ਤੇ ਉਹਦੇ ਨਾਲ ਵਿਦਾ ਕਲੈਬੋਰੇਸ਼ਨ ਆ ਉਹਦਾ ਫੋਰੈਸਟ ਡਿਪਾਰਟਮੈਂਟ ਪੰਜਾਬ ਉਹਨਾਂ ਦੇ ਨਾਲ ਕਲੈਬੋਰੇਸ਼ਨ ਆ ਸੀ ਨੂੰ ਫਰਦਰ ਐਕਸਟੈਂਡ ਕੀਤਾ ਹੋਇਆ 1 ਕਿੰਨੇ ਵੀ 20000 ਦੇ ਕਰੀਬ ਪੂਰੇ ਗਰਦਾਸਪੁਰ ਡਿਸਟ੍ਰਿਕਟ ਦੇ ਵਿੱਚ ਜਿਹੜੇ ਹੈਗੇ ਨੇ ਬੂਟੇ ਲਾਏ ਗਏ ਨੇ ਤੇ ਫਰਦਰ ਹੁਣ ਜਿਹਨੇ ਮਤਲਬ ਹੈਗੇ ਆ ਵਿਦਾ ਕਲੈਬੋਰੇਸ਼ਨ ਆਫ ਫੋਰੈਸਟ ਡਿਪਾਰਟਮੈਂਟ ਡਿਸਟ੍ਰਿਕਟ ਗਰਦਾਸਪੁਰ ਅਸੀਂ ਇਹਨੂੰ ਫਰਦਰ ਜਿਹੜੇ ਹੈਗੇ ਨੇ ਤੇ 35000 ਤੱਕ ਲੈ ਕੇ ਜਾਵਾਂਗੇ ਤੇ ਇਹ ਜਿਹੜੇ ਹੈਗੇ ਨੇ ਬੂਟੇ ਅਲੱਗ-ਅਲੱਗ ਥਾਵਾਂ ਦੇ ਤੇ ਲਾਇਆ ਸਾਡੇ ਨਾਲ ਸਕੂਲਾਂ ਨੇ ਕੋਆਪਰੇਟ ਕੀਤਾ ਸਕੂਲਾਂ ਦੇ ਵਿੱਚ ਲਾਏ ਗਏ ਨੇ ਕਾਲਜੇਜ਼ ਦੇ ਵਿੱਚ ਲਾਏ ਗਏ ਨੇ ਰਿਜਨਲ ਸੈਂਟਰ ਗਰਦਾਸਪੁਰ ਵੀ ਲਾਏ ਗਏ ਨੇ ਤੇ ਜਿਹੜੀ ਪਲਾਂਟੇਸ਼ਨ ਦੀ ਜਿਹੜੀ ਸੀਗੀ ਆਇਡੈਂਟੀਫਾਈ ਕੀਤੀ ਸੀ ਅਸੀਂ ਇੱਕ ਮਹੀਨਾ ਪਹਿਲਾਂ ਥਾਵਾਂ ਤੇ ਉਹ ਮਿੱਦਾ ਅਸੀਂ ਜਿਹੜਾ ਹੈਗਾ ਫੋਰੈਸਟ ਡਿਪਾਰਟਮੈਂਟ ਨਾਲ ਕੀਤੀ ਸੀ ਜਿੰਨੇ ਵੀ ਬੂਟੇ ਲਾਏ ਗਏ ਨੇ ਇਹਨਾਂ ਨੂੰ ਕੇਅਰ ਕਰਦੇ ਇਹਨਾਂ ਨੂੰ ਫਰਦਰ ਇਹਨਾਂ ਅਸੀਂ ਕਾਰਡ ਬਣਾ ਕੇ ਉਹਨਾਂ ਸਾਰਿਆਂ ਪਲਾਂਟਸ ਦੀ ਅਸੀਂ ਰੈਗੂਲਰਲੀ ਮਤਲਬ ਜਿਹੜੀ ਹੈਗੀਆਂ ਟੇਕ ਕੇਅਰ ਕਰਾਂਗੇ ਤੇ ਉਹਨਾਂ ਨਾਲ ਅੱਗੇ ਜਿਹੜਾ ਹੈਗਾ ਵਾ ਗਰੋ ਕਰਨ ਲਈ ਜੇ ਕੋਈ ਉਹਨੂੰ ਪ੍ਰੋਬਲਮ ਆਉਂਦੀ ਹੈ ਤੇ ਉਹਦੀ ਜੇ ਕੋਈ ਪੂਟਾ ਬਾਈ ਚਾਂਸ ਨੇਚਰਲੀ ਨਹੀਂ ਗਰੋ ਕਰ ਸਕਦਾ ਤੇ ਉਹਦੀ ਸਾਡੇ ਨਵਾਂ ਲਾ ਦਿਆ ਤੇ ਵਾਤਾਵਰਨ ਦੀ ਜਿਹੜੀ ਸ਼ੁੱਧਤਾ ਨੂੰ ਮਤਲਬ ਅੱਗੇ ਵਧਾਉਣ ਲਈ ਇਹ ਸਾਡਾ ਪੰਜਾਬ ਜਿਹੜਾ ਲੀਗਲ ਸਰਸ ਆਥਾਰਟੀ ਦਾ ਟੀਚਾ ਵਾ ਤੇ ਅਸੀਂ ਇਹ ਸੁਸਾਇਟੀ ਨੂੰ ਇੱਕ ਨਾਲ ਲੈ ਕੇ ਇੱਕ ਸਾਡਾ ਐਫਰਟਸ ਆ ਟ੍ਰਡੀਸ਼ਨਲ ਸਾਈਡ ਦੇ ਉੱਤੋਂ ਵੀ ਜਿਹੜਾ ਹੈਗਾ ਵਾਤਾਵਰਣ ਨੂੰ ਸ਼ੁੱਧ ਬਣਾਉਂਦਾ ਹੈ